ਸੋ ਖਬਰ ਗੁਰਦਾਸਪੁਰ ਤੋਂ ਹੈ, ਜਿੱਥੇ ਕਿ ਨਵੇਂ ਸਾਲ ਦੇ ਮੌਕੇ ਨੌਜਵਾਨ ਸੰਦੀਪ ਸਿੰਘ ਦੀ ਕਿਸਮਤ ਜਿਹੜੀ ਕਿ ਚਮਕ ਉੱਠੀ ਹੈ। ਤਾਂ ਖੇਤੀਬਾੜੀ ਦੇ ਨਾਲ ਜੁੜੇ ਸੰਦੀਪ ਨੇ 200 ਰੁਪਏ ਦੀ ਲਾਟਰੀ ਖਰੀਦੀ ਸੀ, ਜੋ ਕਿ ਦੁਕਾਨਦਾਰ ਨੇ ਉਸ ਨੂੰ ਧੱਕੇ ਦੇ ਨਾਲ ਦਿੱਤੀ ਹੈ। ਤੇ ਜਦੋਂ ਨਤੀਜਾ ਆਇਆ ਤਾਂ ਲਾਟਰੀ ਨੇ 1.5 ਕਰੋੜ ਰੁਪਏ ਦਾ ਇਨਾਮ ਜਿੱਤ ਲਿਆ। ਇਸ ਖੁਸ਼ਖਬਰੀ ਤੋਂ ਬਾਅਦ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਸੋ ਲਾਟਰੀ ਸਟਾਲ ਉੱਤੇ ਢੋਲ ਵਜਾਏ ਗਏ ਨੇ ਤੇ ਲੱਡੂ ਵੰਡ ਕੇ ਖੁਸ਼ੀ ਵੀ ਮਨਾਈ ਗਈ ਹੈ।
ਮੇਰਾ ਨਾਮ ਮਨਦੀਪ ਕੌਰ ਹੈ। ਸਭ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ ਪਹਿਲਾਂ ਸਭ ਤੋਂ, ਤੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਸਭ ਦਾ। ਤੇ ਮੈਂ ਇੰਗਲੈਂਡ ਤੋਂ ਆਈ ਹਾਂ ਔਰ ਮੇਰੇ ਬ੍ਰਦਰ ਨੇ ਜਿਨ੍ਹਾਂ ਦੀ ਲਾਟਰੀ ਲੱਗੀ ਹੈ ਤੇ ਬੇਦੀ ਸਾਹਿਬ ਜੀ ਕੋਲ ਲੈ ਕੇ ਇਹਨਾਂ ਨੇ ਕੀਤਾ ਹੈ ਤੇ ਅੱਜ 1.5 ਕਰੋੜ ਦਾ ਇਨਾਮ ਨਿਕਲਿਆ, ਜਿਸ 'ਚ ਬਹੁਤ ਖੁਸ਼ੀ ਹੈ ਸਾਨੂੰ।
ਠੀਕ ਹੈ।
ਮੈਂ ਜੀ ਗੁਰਦਾਸਪੁਰ ਹਰਦੋ ਬਥਵਾਲਾ ਦਾ ਰਹਿਣ ਵਾਲਾ, ਸੰਦੀਪ ਸਿੰਘ ਰੰਧਾਵਾ ਮੇਰਾ ਨਾਂ ਆ। ਇਹ ਬੇਦੀ ਸਾਹਿਬ ਹੋਰੀ ਸਾਡੇ ਬੜੇ ਪਿਆਰੇ ਤੇ ਘਰ ਦੇ ਬੰਦੇ ਨੇ। ਇਹਨਾਂ ਨੇ ਆ ਬੈਠਾ ਕੋਲ ਕਹਿੰਦੇ, ਲੈ ਚੁੱਕ ਰੰਧਾਵਾ ਤੂੰ ਵੀ ਆ ਟਿਕਟ। ਬਸ ਉਹ ਟਿਕਟ ਇਦਾਂ ਹੀ, ਪਤਾ ਹੀ ਨਹੀਂ ਸੀ ਵੀ ਇਹ ਲੱਗ ਜਾਣੀ ਹੈ।
ਕਿੰਨਾ ਇਨਾਮ ਲੱਗਿਆ ਜੀ?
ਇਹ 1.5 ਕਰੋੜ ਜੀ।
ਤੇ ਕੀ ਕੰਮ ਕਰਦੇ ਆਪਾਂ?
ਸਾਡਾ ਚੱਕੀ ਦਾ, ਕੁਝ ਜ਼ਮੀਨ ਦਾ ਤੇ ਬਸ ਇਹੀ ਫਾਈਨਾਂਸ ਦਾ ਥੋੜਾ ਕੰਮ।
ਕਿਵੇਂ ਦੇਖਦੇ ਹੋ, ਰੱਬ ਮਿਹਰਬਾਨ ਹੋਇਆ?
ਮੈਂ ਕਿਹਾ ਜੀ, ਉਹ ਆਪ ਆ ਕੇ ਥੱਲੇ ਸਹਾਈ ਹੋ ਕੇ ਉਹਨਾਂ ਨੇ ਇਹ ਕੀਤਾ, ਸਾਰੀ ਉਹਨਾਂ ਦੀ ਉਹ ਦੇਣ ਆ ਬਾਬਾ ਫਰੀਦ ਜੀ, ਜਿਨ੍ਹਾਂ ਦੀ ਮਿਹਰ ਹੋਈ।
ਕਿੱਥੇ ਇਨਵੈਸਟਮੈਂਟ ਕਰੋਗੇ?
ਰੰਧਾਵਾ ਸਾਡਾ ਨਹੀਂ ਡੇਰੇ ਤੋਂ ਐਮਪੀ?
ਹਾਂ।
ਉਹਨਾਂ ਵਿੱਚੋਂ ਉਹਨਾਂ ਦੇ ਭਰਾ ਹੀ।
ਸੁੱਖੀ ਜਿਹੜੇ ਭਾਜੀ ਨੇ ਮੇਰੇ।
ਸੁਖਜਿੰਦਰ ਸਿੰਘ ਰੰਧਾਵਾ।
ਹਾਂਜੀ, ਸੁਖਜਿੰਦਰ ਸਿੰਘ ਰੰਧਾਵਾ, ਪਿੰਡ ਧਾਰੋਵਾਲੀ ਸਾਡਾ। ਉਹ ਹਾਂ, ਬਿਲਕੁਲ ਜੀ।
ਲਾਟਰੀ ਤੇ ਵਿਸ਼ਵਾਸ ਬਣ ਗਿਆ ਜੀ?
ਉਹ ਬੜੇ ਚਿਰ ਦੇ ਆਪਣੇ ਸੱਜਣ ਹੈ ਜੀ।